ਡੇੱਲੇਵਾਲ ਸਾਹਿਬ ਅੱਜ ਤਕਰੀਬਨ 70 ਦਿਨਾਂ ਦੇ ਨੇੜੇ ਹੋ ਗਿਆ ਮਰਦਾਂ ਤੇ ਬੈਠਿਆ ਨੂੰ ਤਾਂ ਉਹ ਜਿਹੜੀ ਆਪਣਾ ਪਹਿਲਾ ਸਟੇਜ ਕੋਲੇ ਸੀ ਟਰਾਲੀ ਦੇ ਵਿੱਚ ਉਹਨੂੰ ਸਿਫਟ ਕਰਕੇ ਆਪਾਂ ਇੱਧਰ ਲੈ ਕੇ ਆਂਦਾ ਤੇ ਉਹ ਟਰਾਲੀ ਵੀ ਜਿਹੜੀ ਆ ਬਣ ਰਹੀ ਆ ਜਿਹੜੇ ਨੂੰ ਆਪਾਂ ਕਹਿੰਦੇ ਸੀ ਵੀ ਨਵਾਂ ਘਰ ਬਣਾ ਰਹੇ ਆ ਤਾਂ ਉਹਦੇ ਵਿੱਚ ਜਿਹੜੇ ਆਪਣਾ ਰੋਜ਼ ਜਿਹੜੀ ਸੰਗਤ ਆਉਂਦੀ ਆ ਪੂਰੇ ਭਾਰ ਦੇ ਵਿੱਚੋਂ ਜਿਹੜੇ ਕਿਸਾਨ ਆ ਰਹੇ ਨੇ ਅੱਜ ਜ਼ਿਲ੍ਹਾ ਬਰਨਾਲਾ ਪਿੰਡ ਚੰਗਿਆਣਾ ਤਾਂ ਉਹ ਜਿਹੜੇ ਕਿਸਾਨ ਪੂਰੇ ਨਗਰ ਨੇ ਆਪਣੇ ਇੱਥੇ ਵਿੱਚ ਰਾਸ਼ਨ ਲੈ ਕੇ ਆਏ ਨੇ ਮੋਰਚੇ ਚੱਲਦੇ ਦੇ ਵਿੱਚ ਉਹ ਰਾਸ਼ਨ ਦੇ ਵਿੱਚ ਜੋ ਸਬਜ਼ੀਆਂ ਨੇ ਸੁੱਟੀਆਂ ਦਾਲਾਂ ਨੇ ਆਟਾ ਉਹ ਸਾਰਾ ਕੁਝ ਲੈ ਕੇ ਆਏ ਨੇ ਤੇ ਵਿਸ਼ਵਾਸ ਵੀ ਦਿਵਾਕੇ ਗਏ ਨੇ ਕਿ ਪੂਰਾ ਨਗਰ ਦਾ ਉਹ ਫੈਸਲਾ ਹੈ ਕਿ ਜਿਹੜੀਆਂ ਐਮਐਸਪੀ ਗਰੰਟੀ ਕਾਨੂੰਨ ਲੈਣਾ ਹੈ ਸੁਆਮੀ ਨਾਥਨ ਦੀ ਰਿਪੋਰਟ ਕਰਜੇ ਤੋਂ ਮੁਕਤ ਕਰਾਉਣਾ ਜਿਹੜੀਆਂ ਮੰਗਾਂ ਤੇ ਆਪਾਂ 12 ਦਿਨ ਲੜ ਰਹੇ ਹਾਂ ਤਾਂ ਉਹਦੇ ਵਿੱਚ ਪੂਰਾ ਨਗਰ ਪੂਰਾ ਪਿੰਡ ਇਕੱਠੇ ਹੋ ਕੇ ਇੱਕ ਸੁਰ ਦੇ ਵਿੱਚ ਇੱਥੇ ਪੂਰਾ ਹਿੱਸਾ ਪਾਵਾਂਗੇ ਤੇ ਨਾਲ ਜਿਹੜੀਆਂ ਮੰਗਾਂ ਨੇ ਇਹਨੂੰ ਲਾਗੂ ਕਰਵਾਉਣ ਤੱਕ ਜਿੰਨਾ ਤੇ ਕਮੋਰਚਾ ਚੱਲੂਗਾ ਐਵੇਂ ਜਿੱਕਰ ਅਸੀਂ ਰਾਸ਼ਨ ਦੀਆਂ ਸੇਵਾ ਤੇ ਬੰਦਿਆਂ ਦੀਆਂ ਸੇਵਾ ਇਸ ਮੋਰਚੇ ਦੇ ਵਿੱਚ ਲੈ ਕੇ ਆਵਾਂਗੇ ਮੈਂ ਖਾਸ ਕਰਕੇ ਡੱਲੇਵਾਲ ਸਾਹਿਬ ਵੱਲੋਂ ਇਸ ਨਗਰ ਦਾ ਇਹ ਸੰਗਤ ਦਾ ਜਿਹੜਾ ਵੱਡਾ ਪ੍ਰਾਲਾ ਕੀਤਾ ਪਿੰਡ ਦੇ ਵਿੱਚ ਰਾਸ਼ਨ ਇਕੱਠਾ ਕਰਨਾ ਕੋਈ ਸੌਖਾ ਨਹੀਂਗਾ ਬਹੁਤ ਝਿਜਕਦੇ ਬੰਦਾ ਅਗਲਾ ਕਹਿੰਦਾ ਵੀ ਸਵਾਲ ਉੱਠੂਗਾ ਇਹ ਉੱਠੂਗਾ ਪਰ ਪੂਰੇ ਨਗਰ ਨੇ ਫੈਸਲਾ ਕਰਕੇ ਇਹ ਫੈਸਲਾ ਕੀਤਾ ਕਿ ਜਿਹੜਾ ਖਨੌਰੇ ਸ਼ੰਭੂ ਰਤਨਪੁਰੇ ਤੇ ਖਾਸ ਕਰਕੇ ਜਿਹੜਾ 12 ਫਰਵਰੀ ਨੂੰ ਆਪਾਂ ਬਹੁਤ ਵੱਡਾ ਇਥੇ ਇਕੱਠ ਕਰ ਰਹੇ ਆ ਇਹ ਸਾਰਾ ਜਿਹੜਾ ਰਸੋਣ ਅੱਜ ਪਿੰਡ ਲੈ ਕੇ ਆਇਆ ਉਹ ਲੰਗਰਾਂ ਦੇ ਵਿੱਚ ਵਰਤਾਇਆ ਜਾਊਗਾ ਇਹਨਾਂ ਦਾ ਖਾਸ ਕਰਕੇ ਨਗਰ ਦਾ ਭਾਰਤੀ ਸੰਗਮ ਇਕਤਾ ਸਿੱਧੂਪੁਰੋਂ ਨੂੰ ਬਹੁਤ ਬਹੁਤ ਧੰਨਵਾਦ ਉਹ ਵਾਹਿਗੁਰੂ ਜੀ ਕਾ ਖਾਲਸਾ ਤੇਰੀ ਵਾਹਿਗੁਰੂ ਜੀ ਕੀ ਫਤਿਹ